ਬੋਲ ਮਾਤਾ ਰਾਣੀ ਕੀ ਜੈ। ਪਿਆਰੇ ਭਗਤੋ, ਅੱਜ ਸਾਰਿਆਂ ਤੋਂ ਪਹਿਲਾਂ ਆਪਾਂ ਸਾਰੇ ਮਾਤਾ ਰਾਣੀ ਦੇ ਦਰਬਾਰ ਤੇ ਜਾ ਰਹੇ ਹਾਂ, ਜਿੱਥੇ ਆਪਣੇ ਸੇਵਾਦਾਰ ਵੀਰਾਂ ਵੱਲੋਂ ਫਰੂਟ ਚਾਟ ਦਾ ਭੰਡਾਰਾ ਵੀ ਲਗਾਇਆ ਗਿਆ ਅਤੇ ਨਾਲੇ ਕਰਾਵਾਂਗੇ ਦਰਸ਼ਨ ਮਾਤਾ ਰਾਣੀ ਦੇ ਪਿੰਡ ਮੈਸਰਖਾਨੇ, ਜਿੱਥੇ ਕਮਾਲੂ ਭਗਤ ਦੀ ਕਥਾ ਦਾ ਇਤਿਹਾਸ ਲਿਖਿਆ ਹੋਇਆ ਸੁਣਾਵਾਂਗੇ। ਮਾਤਾ ਰਾਣੀ ਦੀ ਜੋਤ ਜਵਾਲਾ ਜੀ ਤੋਂ ਚੱਲ ਕੇ ਆਉਂਦੀ ਹੈ। ਇਸ ਦਿਨ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜੇ ਵੀਡੀਓ ਵਧੀਆ ਲੱਗੀ ਤਾਂ ਆਪਣੇ Jaggi Motovlog ਨੂੰ ਚੈਨਲ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦੇ ਰਹੋ। ਮਾਤਾ ਰਾਣੀ ਦੇ ਨਵਰਾਤਿਆਂ ਦੇ ਦਿਨ ਚੱਲ ਰਹੇ ਹਨ। ਮਾਤਾ ਰਾਣੀ ਤੁਹਾਡੇ ਸਭ ਭਗਤਾਂ ਦੇ ਕਿਰਪਾ ਬਣਾਈ ਰੱਖੇ, ਸਭ ਦੇ ਖਜ਼ਾਨੇ ਭਰਪੂਰ ਕਰੇ, ਮਿਹਰ ਕਰੇ, ਭਲਾਈ ਦੇ ਕੰਮਾਂ ਵਿੱਚ ਚੰਗੇ ਕੰਮਾਂ ਦਾ ਬਲ ਬਖਸ਼ੇ। ਸਾਥੀ ਪਿਆਰਿਓ, ਅੱਜ ਆਪਾਂ ਤੁਹਾਨੂੰ ਮੰਦਿਰ ਦੇ ਦਰਸ਼ਨ ਲਈ ਚਾਲੇ ਪਾਉਂਦੇ ਹਾਂ। ਪਹਿਲਾਂ ਪਿੰਡ ਮੰਡੇਰ ਤੋਂ ਸੰਗਤ, ਦੂਜੀ ਸੰਗਤ ਬਰੇਟਾ ਦੇ ਸੇਵਾਦਾਰ ਵੀਰ ਦਾਨੀ ਵੀਰ, ਮਾਤਾ ਰਾਣੀ ਮੈਸਰਖਾਨਾ ਕਮੇਟੀ ਬਰੇਟਾ, ਕਾਲੀ ਮਾਤਾ ਮੰਡਲ ਬਰੇਟਾ ਅਤੇ ਹੋਰ BJP ਦੇ ਮੰਡਲ ਪ੍ਰਧਾਨ ਬਰੇਟਾ ਦੇ ਆਪਣਾ Jaggi Motovlog ਚੈਨਲ ਵੀ ਮਾਤਾ ਰਾਣੀ ਦੇ ਦਰਬਾਰ ਤੇ ਦਰਸ਼ਨ ਕਰਨ ਲਈ ਪਹੁੰਚਿਆ ਜੀ। ਪ੍ਰਾਚੀਨ ਸ੍ਰੀ ਦੁਰਗਾ ਮੰਦਿਰ ਮੈਸਰਖਾਨਾ ਸੰਖੇਪ ਇਤਿਹਾਸ ਤੁਹਾਨੂੰ ਦੱਸਣ ਲੱਗੇ ਹਾਂ। ਭਗਤੋ, ਸਨ 1500 ਈਸਵੀ ਵਿੱਚ ਇਸ ਪਿੰਡ ਦਾ ਇੱਕ ਜ਼ਿਮੀਂਦਾਰ ਕਿਸਾਨ ਬਾਬਾ ਕਮਾਲੂ ਦਾਸ ਨਥਾਣੇ ਵਾਲੇ ਬਾਬਾ ਕਾਲੂ ਨਾਥ ਦਾ ਚੇਲਾ ਸੀ। ਉਹ ਬਾਬਾ ਜੀ ਨਾਲ ਹਰ ਸਾਲ ਮਾਤਾ ਜੀ ਦੇ ਦਰਸ਼ਨ ਕਰਨ ਜਵਾਲਾ ਜੀ ਹਿਮਾਚਲ ਪ੍ਰਦੇਸ਼ ਜਾਇਆ ਕਰਦਾ ਸੀ। ਇੱਕ ਵਾਰ ਦੀ ਗੱਲ ਹੈ, ਕਮਾਲੂ ਭਗਤ ਨੇ ਜਵਾਲਾ ਜੀ ਜਾ ਕੇ ਬਾਬਾ ਕਾਲੂ ਨਾਥ ਨੂੰ ਕਿਹਾ ਕਿ ਬਾਬਾ ਜੀ, ਮਾਤਾ ਜੀ ਦਾ ਇਹ ਮੇਲਾ ਮੇਰੇ ਪਿੰਡ ਮੈਸਰਖਾਨੇ ਵਿੱਚ ਲੱਗਿਆ ਕਰੇ ਤਾਂ ਕਿੰਨਾ ਚੰਗਾ ਹੋਵੇਗਾ। ਬਾਬਾ ਕਮਾਲੂ ਸੰਤਾਂ ਵਾਸਤੇ ਹਰ ਰੋਜ਼ ਨਥਾਣੇ ਤੋਂ, ਮੈਸਰਖਾਨੇ ਤੋਂ ਨਥਾਣੇ ਦੁੱਧ ਲਿਜਾਇਆ ਕਰਦਾ ਸੀ। ਇੱਕ ਦਿਨ ਜਦੋਂ ਬਾਬਾ ਜੀ ਨਥਾਣੇ ਦੁੱਧ ਲੈ ਕੇ ਗਏ ਤਾਂ ਬਾਬਾ ਜੀ ਕਾਲੂ ਨਾਥ ਕੋਲ ਕੋਹੜੀਆਂ ਦੀ ਟੋਲੀ ਬੈਠੀ ਹੋਈ ਸੀ।
ਕਿ ਬਾਬਾ ਜੀ ਤੋਂ ਅਸ਼ੀਰਵਾਦ ਲੈ ਕੇ ਕੋਹੜੀਆਂ ਦਾ ਕੋਹੜ ਠੀਕ ਕਰਾਉਣ ਆਇਆ ਕਰਦੇ ਸੀ। ਬਾਬਾ ਕਾਲੂ ਨਾਥ ਨੇ ਕਮਾਲੂ ਦਾ ਲਿਆਂਦਾ ਹੋਇਆ ਦੁੱਧ ਉਹਨਾਂ ਕੋਹੜੀਆਂ ਨੂੰ ਦੇ ਦਿੱਤਾ ਅਤੇ ਜਦੋਂ ਕੋਹੜੀਆਂ ਦਾ ਬਚਿਆ ਹੋਇਆ ਜੂਠਾ ਦੁੱਧ ਇਕੱਠਾ ਕਰਕੇ ਬਾਬਾ ਕਾਲੂ ਨਾਥ ਨੂੰ ਪੀਣ ਦੇ ਲਈ ਦਿੱਤਾ, ਤਾਂ ਬਾਬਾ ਕਮਾਲੂ ਨੇ ਉਹ ਜੂਠਾ ਦੁੱਧ ਗਲਣੀ ਕਰਕੇ ਪੀਣ ਦੀ ਥਾਂ ਉੱਥੇ ਕੋਲ ਖੜ੍ਹੇ ਇੱਕ ਸੁੱਕੇ ਜੰਡ ਦੇ ਦਰਖਤ ਦੀ ਜੜ੍ਹ ਵਿੱਚ ਰੋੜ੍ਹ ਦਿੱਤਾ। ਦੁੱਧ ਡੁੱਲ੍ਹਦੇ ਸਾਰ ਹੀ ਸੁੱਕਾ ਜੰਡ ਹਰਾ ਭਰਾ ਹੋ ਗਿਆ ਅਤੇ ਕੋਹੜੀਆਂ ਦਾ ਰੋਗ ਠੀਕ ਹੋ ਗਿਆ। ਦੂਜੀ ਤਰਫ ਜਦੋਂ ਬਾਬਾ ਕਮਾਲੂ ਦਾ ਬਿਰਧ ਅਵਸਥਾ ਵਿੱਚ ਹੋਣਾ, ਤਾਂ ਉੱਥੇ ਉਹ ਮਾਤਾ ਜੀ ਦੇ ਦਰਸ਼ਨ ਕਰਨ ਲਈ ਜਵਾਲਾ ਜੀ ਨਹੀਂ ਜਾ ਸਕਦੇ ਸਨ। ਤਾਂ ਉਹਨਾਂ ਨੇ ਮਾਤਾ ਜੀ ਨੂੰ ਬੇਨਤੀ ਕੀਤੀ ਕਿ ਮਾਤਾ ਜੀ, ਮੈਨੂੰ ਮੇਰੇ ਪਿੰਡ ਆ ਕੇ ਦਰਸ਼ਨ ਦਿਓ। ਦੁੱਧ ਡੋਲ੍ਹਣ ਦੇ ਬਾਅਦ ਬਾਬਾ ਕਾਲੂ ਨਾਥ ਨੇ ਬਾਬਾ ਕਮਾਲੂ ਨੂੰ ਕਿਹਾ ਕਿ ਕਮਲਿਆ ਕਮਾਲੂਆ, ਤੂੰ ਇਹ ਕੀ ਕੀਤਾ? ਮੈਂ ਤੈਨੂੰ ਇਸ ਦੁੱਧ ਵਿੱਚ ਰਿੱਧੀਆਂ ਸਿੱਧੀਆਂ ਪਾ ਕੇ ਦਿੱਤੀਆਂ ਸਨ, ਪਰ ਤੇਰੇ ਕਰਮਾਂ ਵਿੱਚ ਨਹੀਂ ਸਨ। ਅਤੇ ਬਾਬਾ ਜੀ ਕਮਾਲੂ ਦਾਸ ਬਹੁਤ ਕ੍ਰੋਧਿਤ ਹੋ ਗਏ ਤੇ ਆਪਣੀ ਤਪੱਸਿਆ ਵਿੱਚ ਲੀਨ ਹੋ ਗਏ। ਬਾਬਾ ਕਮਾਲੂ ਦਾਸ ਜੀ ਬਹੁਤ ਉਦਾਸ ਹੋ ਗਏ ਕਿ ਬਾਬਾ ਕਾਲੂ ਨਾਥ ਦੀ ਸੇਵਾ ਲਈ ਪਿੰਡ ਨਥਾਣੇ ਰਹਿਣ ਲੱਗ ਪਏ। ਇੱਕ ਦਿਨ ਬਾਬਾ ਕਾਲੂ ਨਾਥ ਨੇ ਆਪਣੇ ਸਮਾਧੀ ਖੋਲ੍ਹੀ ਅਤੇ ਬਾਬਾ ਕਮਾਲੂ ਨੂੰ ਕਿਹਾ ਕਿ ਜਾ, ਹੁਣ ਤੂੰ ਆਪਣੇ ਪਿੰਡ ਮੈਸਰਖਾਨੇ ਦੇ ਸ਼ਮਸ਼ਾਨ ਘਾਟ ਵਿੱਚ ਜਾ, ਉੱਥੇ ਮਾਤਾ ਜਵਾਲਾ ਜੀ ਕੋਹੜਨ ਦੇ ਰੂਪ ਵਿੱਚ ਆਈ ਹੋਈ ਹੈ, ਹੁਣ ਕੋਈ ਗਲਤੀ ਨਾ ਕਰੀਂ। ਬਾਬਾ ਕਮਾਲੂ ਪਿੰਡ ਨਥਾਣੇ ਤੋਂ ਆਪਣੇ ਪਿੰਡ ਵੱਲ ਭੱਜਿਆ, ਮੈਸਰਖਾਨਾ ਵੱਲ ਭੱਜਿਆ ਤੇ ਆਪਣੇ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਪਹੁੰਚਿਆ। ਉਸ ਸਮੇਂ ਚਾਰੇ ਪਾਸੇ ਹਨੇਰਾ ਹੀ ਹਨੇਰਾ ਹੋਇਆ ਪਿਆ ਸੀ ਅਤੇ ਤੇਜ਼ ਹਵਾਵਾਂ ਵੀ ਚੱਲ ਰਹੀਆਂ ਸੀ। ਇੱਕ ਬਜ਼ੁਰਗ ਔਰਤ ਬੈਲ ਗੱਡੀ ਵਿੱਚ ਬੈਠੀ ਹੋਈ ਸੀ। ਬਾਬਾ ਕਮਾਲੂ ਨਾਥ ਉਸ ਬਜ਼ੁਰਗ ਔਰਤ ਦੇ ਪੈਰਾਂ ਵਿੱਚ ਡਿੱਗ ਪਿਆ ਅਤੇ ਬਜ਼ੁਰਗ ਔਰਤ ਉਸ ਨੂੰ ਪਿੱਛੇ ਹਟਣ ਲਈ ਕਹਿੰਦੀ ਲੱਗੀ ਕਿ ਕਮਲਿਆ, ਮੈਨੂੰ ਕੋਹੜ ਦੀ ਬਿਮਾਰੀ ਹੈ, ਤੈਨੂੰ ਲੱਗ ਜਾਵੇਗੀ, ਤੂੰ ਪਿੱਛੇ ਹਟ ਜਾ। ਪਰੰਤੂ ਕਮਾਲੂ ਭਗਤ ਬਾਬਾ ਕਾਲੂ ਨਾਥ ਦੀ ਆਗਿਆ ਮੰਨ ਕੇ ਪਿੱਛੇ ਨਹੀਂ ਹੋਇਆ ਅਤੇ ਮਾਤਾ ਜੀ ਨੇ ਆਪਣੇ ਅਸਲੀ ਰੂਪ ਵਿੱਚ ਆ ਕੇ ਭਗਤ ਕਮਾਲੂ ਨੂੰ ਦਰਸ਼ਨ ਦਿੱਤੇ ਅਤੇ ਕਿਹਾ ਕਿ ਹਰ ਸਾਲ ਵਿੱਚ ਦੋ ਵਾਰੀ ਅੱਸੂ ਅਤੇ ਚੇਤ ਦੇ ਨਰਾਤਿਆਂ ਦੀ ਛਠ ਨੂੰ ਇੱਥੇ ਆ ਕੇ ਭਗਤਾਂ ਨੂੰ ਦਰਸ਼ਨ ਦਿਆ ਕਰਾਂਗੀ। ਜੇ ਵੀ ਭਗਤ ਕਿਸੇ ਆ ਕੇ ਮੇਰੇ ਦਰਸ਼ਨ ਕਰੇਗਾ, ਉਸ ਜਵਾਲਾ ਜੀ ਦੀ ਤਰ੍ਹਾਂ ਹਰ ਮਨੋਕਾਮਨਾ ਪੂਰਨ ਹੋਇਆ ਕਰੇਗੀ। ਇਸ ਤਰ੍ਹਾਂ ਇੱਥੇ ਹਰ ਸਾਲ ਅੱਸੂ ਅਤੇ ਚੇਤ ਦੇ ਨਰਾਤਿਆਂ ਦੀ ਛਠ ਨੂੰ ਭਾਰੀ ਮੇਲੇ ਲੱਗਦੇ ਹਨ। ਇੱਥੇ ਵੱਡੇ ਬਰਾਂਡੇ, ਹਾਲ, ਕਮਰੇ ਹਨ। ਇਸ ਮੇਲੇ ਵਿੱਚ ਦੂਰੋਂ ਦੂਰੋਂ 7-8 ਲੱਖ ਸ਼ਰਧਾਲੂ ਹਰ ਸਾਲ ਮਾਤਾ ਜੀ ਦੇ ਦਰਸ਼ਨ ਕਰਨ ਲਈ ਆਉਂਦੇ ਹਨ। ਇਸ ਮੰਦਰ ਵਿੱਚ ਸਾਰੇ ਧਰਮਾਂ, ਹਿੰਦੂ, ਸਿੱਖ, ਮੁਸਲਮਾਨ, ਈਸਾਈ ਦੇ ਲੋਕ ਮੱਥਾ ਟੇਕਦੇ ਹਨ। ਬਿਜਲੀ, ਪਾਣੀ, ਲੰਗਰ ਆਦਿ ਦੀ ਸੁਵਿਧਾ ਕੀਤੀ ਹੋਈ ਹੈ ਤਾਂ ਜੋ ਸ਼ਰਧਾਲੂਆਂ ਨੂੰ ਕਿਸੇ ਵੀ ਕਿਸਮ ਦੀ ਕੋਈ ਪਰੇਸ਼ਾਨੀ ਨਾ ਹੋਵੇ। ਮੰਦਰ ਅੰਦਰ ਭਗਵਾਨ ਪਰਸ਼ੂਰਾਮ ਜੀ ਅਤੇ ਸ਼ਿਵ ਪਰਿਵਾਰ ਮੰਦਰ ਵੀ ਬਣਿਆ ਹੋਇਆ ਹੈ। ਮੰਦਰ ਕੋਲ ਇੱਕ ਸੁੰਦਰ ਸਰੋਵਰ ਵੀ ਹੈ, ਜਿੱਥੇ ਸ਼ਰਧਾਲੂ ਇਸ ਸਰੋਵਰ ਦੇ ਜਲ ਨੂੰ ਅੰਮ੍ਰਿਤ ਸਮਝ ਕੇ ਗ੍ਰਹਿਣ ਕਰਦੇ ਹਨ ਅਤੇ ਇਸ ਇਸ਼ਨਾਨ ਕਰਦੇ ਹਨ। ਕਹਿੰਦੇ ਹਨ ਕਿ ਸਰੋਵਰ ਵਿੱਚ ਇਸ਼ਨਾਨ ਕਰਨ ਨਾਲ ਕੋਹੜ ਵਰਗੇ ਲੱਖਾਂ ਹੀ ਰੋਗ ਦੂਰ ਹੁੰਦੇ ਹਨ। ਇੱਥੇ ਇੱਕ ਮਿੱਟੀ ਦਾ ਟਿੱਲਾ ਵੀ ਬਣਿਆ ਹੋਇਆ ਹੈ। ਇੱਥੇ ਸ਼ਰਧਾਲੂ ਆਪਣੀਆਂ ਸੁੱਖਣਾ ਪੂਰੀ ਹੋਣ ਤੇ ਥੱਲਿਓਂ ਸੱਤ ਮੁੱਠੀਆਂ ਮਿੱਟੀ ਦੀਆਂ ਚੁੱਕ ਕੇ ਉੱਪਰ ਚੜ੍ਹਾ ਕੇ ਆਉਂਦੇ ਹਨ। ਮੰਦਰ ਦੇ ਅੰਦਰ ਜਵਾਲਾ ਜੀ ਤੋਂ ਪੈਦਲ ਲਿਆਂਦੀ ਹੋਈ ਪਵਿੱਤਰ ਜਵਾਲਾ ਜੀ ਦੀ ਜੋਤ, ਜੋ ਕਿ ਲਗਾਤਾਰ ਅਖੰਡ ਰੂਪ ਵਿੱਚ ਚੱਲ ਰਹੀ ਹੈ ਅਤੇ ਮੰਨਤਾ ਹੈ ਕਿ ਚੌਥ ਦੀ ਰਾਤ ਨੂੰ, ਛਠ ਦੀ ਰਾਤ ਨੂੰ ਮਾਤਾ ਜੀ ਜਵਾਲਾ ਜੀ ਤੋਂ ਆ ਕੇ ਜੋਤ ਵਿੱਚ ਪ੍ਰਵੇਸ਼ ਕਰਦੇ ਹਨ। ਇਤਿਹਾਸ ਇੱਥੇ ਬਹੁਤ ਸੁੰਦਰ ਬੋਰਡ ਵਿੱਚ ਲਿਖਿਆ ਹੋਇਆ ਹੈ। ਸੋ ਸਾਰੇ ਭਗਤ ਸ਼ਰਧਾਲੂਆਂ ਨੂੰ ਪ੍ਰਾਚੀਨ ਸ੍ਰੀ ਦੁਰਗਾ ਮੰਦਿਰ ਮੈਸਰਖਾਨਾ ਸੰਖੇਪ ਇਤਿਹਾਸ ਨੂੰ ਜ਼ਰੂਰ ਪੜ੍ਹਨਾ ਅਤੇ ਆਪਣੇ ਬੱਚਿਆਂ ਨੂੰ ਇਸ ਬਾਰੇ ਜਾਣਕਾਰੀ ਜ਼ਰੂਰ ਦਿਓ। ਸੋ ਵੱਖ-ਵੱਖ ਥਾਵਾਂ 'ਤੇ ਲੰਗਰ ਲਗਾਏ ਹੋਏ ਸੀ ਅਤੇ ਵਰਤ ਵਾਲਿਆਂ ਵਾਸਤੇ ਲੰਗਰ ਵਿੱਚ ਖਾਸ ਪ੍ਰਬੰਧ ਕੀਤੇ ਹੋਏ ਸੀ। ਬਹੁਤ ਹੀ ਤਦਾਦ ਵਿੱਚ ਸੰਗਤ ਪਹੁੰਚੀ ਹੋਈ ਸੀ। ਜੇ ਵੀਡੀਓ ਸਾਥੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰਦੇ ਰਹੋ, ਤਾਂ ਕਿ ਤੁਹਾਨੂੰ ਆਪਾਂ ਜੋ ਵੀ ਇੱਥੇ ਤਿੰਨ ਮੰਦਰ ਹਨ, ਵੱਖ-ਵੱਖ ਮੰਦਰਾਂ ਦੇ ਵਿੱਚ ਤੁਸੀਂ ਇਸ ਵੀਡੀਓ ਦੇ ਵਿੱਚ ਦਰਸ਼ਨ ਕਰ ਸਕਦੇ ਹੋ। ਤਾਂ ਆਪਾਂ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਮਾਤਾ ਰਾਣੀ ਦੇ ਦਰਸ਼ਨ ਕਰ ਰਹੇ ਹੋ, ਜੋ ਕਿ ਸਾਰੇ ਹੀ ਮੰਦਰਾਂ ਦੇ ਵਿੱਚ ਮਾਤਾ ਰਾਣੀ ਦੀਆਂ ਮੂਰਤੀਆਂ ਅਤੇ ਮਾਤਾ ਰਾਣੀ ਦੀ ਜੋਤ ਚੱਲ ਰਹੀ ਹੈ। ਛਠ ਵਾਲੀ ਰਾਤ ਨੂੰ ਬਹੁਤ ਹੀ ਤਾਦਾਦ ਦੇ ਵਿੱਚ ਸੰਗਤ ਇੱਥੇ ਪਹੁੰਚਦੀ ਹੈ ਅਤੇ ਸੇਵਾਦਾਰ ਵੀਰਾਂ ਵੱਲੋਂ, ਹਰ ਇੱਕ ਸੰਗਤਾਂ ਵੱਲੋਂ ਤੁਸੀਂ ਸਾਹਮਣੇ ਇਹ ਜੋਤ, ਮਾਤਾ ਰਾਣੀ ਦੀ ਜੋਤ ਚੱਲ ਰਹੀ ਹੈ, ਜਿੱਥੇ ਲਗਾਤਾਰ ਸੰਗਤ ਉਰੇ ਆਪਣੇ ਘਰਾਂ ਚੋਂ ਅਖੰਡ ਜੋਤ ਚੱਲ ਰਹੀ ਹੈ ਅਤੇ ਸੰਗਤ ਮੰਦਰ ਦੇ ਵਿੱਚ ਮੱਥਾ ਟੇਕਦੇ ਹੋਏ। ਤੇ ਸਾਹਮਣੇ ਤੁਸੀਂ ਭਗਵਾਨ ਪਰਸ਼ੂਰਾਮ ਜੀ ਦੀ ਮੂਰਤੀ ਤੇ ਸ਼ਿਵ ਪਰਿਵਾਰ ਜੀ ਦੀ ਮੂਰਤੀ ਦੇਖ ਰਹੇ ਹੋ ਤੇ ਹਰ ਸੰਗਤ ਉਰੇ ਆ ਕੇ ਆ ਸਾਹਮਣੇ ਉਰੇ ਇੱਕ ਨੰਦੀ ਦੀ ਮੂਰਤੀ ਵੀ ਲੱਗੀ ਹੋਈ ਹੈ, ਜੋ ਕਿ ਸੰਗਤ ਵੱਧ ਤੋਂ ਵੱਧ ਉਰੇ ਪਹੁੰਚਦੀ ਹੈ ਤੇ ਆਪਣੇ ਬਰੇਟਾ ਮੈਸਰਖਾਨਾ ਕਮੇਟੀ ਵੱਲੋਂ ਲੰਗਰ ਲਗਾਇਆ ਹੈ ਮਾਤਾ ਦੇ ਦਰਬਾਰ 'ਤੇ, ਫਰੂਟ ਚਾਟ ਦਾ ਲੰਗਰ। ਮਾਤਾ ਰਾਣੀ ਇਹਨਾਂ ਸਾਰੇ ਭਗਤਾਂ 'ਤੇ ਕਿਰਪਾ ਬਣਾਈ ਰੱਖੇ ਅਤੇ ਚੰਗੇ ਕਰਮ ਕਰਨ ਦਾ ਹਮੇਸ਼ਾ ਬਲ, ਬੁੱਧੀ, ਗਿਆਨ ਅਤੇ ਖਜ਼ਾਨੇ ਭਰਪੂਰ ਕਰੇ ਇਹਨਾਂ ਦੇ। ਸੇਵਾਦਾਰ ਵੀਰ ਆਪਣੇ ਗਗਨ ਸ਼ਰਮਾ ਜੀ ਤੇ ਉਹਨਾਂ ਦੇ ਸਾਥੀ ਰੀਸ਼ੂ ਜੀ, ਕਾਲੀ ਮਾਤਾ ਮੰਡਲ ਪ੍ਰਧਾਨ ਗੁਰਦੀਪ ਸ਼ਰਮਾ ਜੀ, ਸ਼ੰਭੂ ਮੰਡੇਰ ਜੀ, ਨਰਿੰਦਰ ਜੀ ਅਤੇ ਵੱਖ-ਵੱਖ ਆਪਣੇ ਮਿੱਤਰ, ਕਈ ਮਿੱਤਰ ਐਸੇ ਨੇ ਜੋ ਆਪਣੇ ਨਾਲ Jaggi Motovlog channel ਨਾਲ ਵਾਕਿਫ ਨਹੀਂ ਹਨ ਅਤੇ ਆਪਣੇ ਨਾਲ ਹੁਣ ਹੌਲੀ ਹੌਲੀ ਜਾਣ ਪਛਾਣ ਵੱਧਦੀ ਜਾ ਰਹੀ ਹੈ। ਅਤੇ ਵੀਡੀਓ ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰਦੇ ਰਹੋ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਹੋਰ ਵੀ ਵਧੀਆ ਵਧੀਆ ਜਾਣਕਾਰੀ ਦਿੰਦੇ ਰਹੀਏ ਅਤੇ ਲੰਗਰ ਦੀ ਸੇਵਾ ਚੱਲਦੀ ਰਹੇ। ਅਤੇ ਇਹਨਾਂ ਸੇਵਾਦਾਰ ਵੀਰਾਂ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ, ਜੋ ਕਿ ਹਰ ਘਰ ਦੇ ਵਿੱਚੋਂ ਰੋਟੀ ਗਊ ਮਾਤਾ ਵਾਸਤੇ ਸੇਵਾਦਾਰ ਵੀਰਾਂ ਵੱਲੋਂ ਸੇਵਾ ਚਲਾਈ ਗਈ ਹੈ। ਮਾਤਾ ਰਾਣੀ ਦੇ ਦਰਬਾਰ 'ਤੇ ਫਰੂਟ ਚਾਟ ਦਾ ਲੰਗਰ ਚੱਲ ਰਿਹਾ ਜੀ। ਸੇਵਾਦਾਰ ਵੀਰ ਬਹੁਤ ਹੀ ਮਿਹਨਤ ਦੇ ਨਾਲ ਸੇਵਾ ਨਿਭਾ ਰਹੇ ਹਨ। ਵੱਖ-ਵੱਖ ਜਗ੍ਹਾ 'ਤੇ ਆਪਣੀ ਸੇਵਾ ਇਹਨਾਂ ਸੇਵਾਦਾਰ ਵੀਰਾਂ ਨੇ ਮਾਤਾ ਰਾਣੀ ਦੇ ਦਰਬਾਰ 'ਤੇ, ਮਾਤਾ ਰਾਣੀ ਕਮੇਟੀ ਮੈਸਰਖਾਨਾ ਬਰੇਟਾ ਦੇ ਸੇਵਾਦਾਰ ਵੀਰਾਂ ਵੱਲੋਂ ਬਹੁਤ ਹੀ ਨੇਕ ਉਪਰਾਲਾ, ਪਹਿਲਾ ਫਰੂਟ ਚਾਟ ਦਾ ਭੰਡਾਰਾ ਲਗਾਇਆ ਗਿਆ ਅਤੇ ਹੋਰ ਵੱਖ-ਵੱਖ ਸੰਸਥਾ ਵੱਲੋਂ, ਕਮੇਟੀਆਂ ਵੱਲੋਂ ਇਹ ਭੰਡਾਰੇ ਚਲਾਏ ਗਏ ਨੇ ਜੀ। ਤਾਂ ਬਰੇਟਾ ਦੁਬਾਰਾ ਤੁਹਾਨੂੰ ਫੇਰ ਦੱਸ ਦਿੰਦੇ ਹਾਂ, ਅਤੇ ਆਪਣੇ ਮੰਡੇਰਾਂ ਦੇ ਸਾਰੇ ਸ਼ਰਮਾ ਪਰਿਵਾਰ ਅਤੇ ਲੀਲਾ ਸਿੰਘ ਜੀ ਚਲਬੂਟੀ ਤੋਂ ਵੀ ਆਪਣੇ ਨਾਲ ਸਾਥੀ ਵੀਰ ਪਹੁੰਚੇ ਹੋਏ ਨੇ, ਅਤੇ ਨਰਿੰਦਰ ਦੇ ਸਾਥੀ, ਗਗਨਦੀਪ ਦੇ ਵੀਰ ਜੀ ਦੇ ਸਾਥੀ, ਪੁਨੀਤ ਜੀ, ਰਾਜੂ ਜੀ, ਹੋਰ ਸਾਰੇ ਸਾਥੀ ਵੀਰ ਬਹੁਤ ਵਧੀਆ ਤਨ ਮਨ ਨਾਲ ਸੇਵਾ ਨਿਭਾ ਰਹੇ ਨੇ। ਅਤੇ ਸੰਗਤ ਉਰੇ ਚੌਂਕੀ ਵਾਲੀ ਜਗ੍ਹਾ ਹੈ ਜੀ, ਜਿੱਥੇ ਸੰਗਤ ਰਾਤ ਨੂੰ ਆਰਾਮ ਕਰਦੀ ਹੈ ਅਤੇ ਮਾਤਾ ਰਾਣੀ ਦੀ ਚੌਂਕੀ ਵੀ ਭਰਦੀ ਹੈ। ਮਾਤਾ ਰਾਣੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਬੋਲ ਮਾਤਾ ਰਾਣੀ ਕੀ ਜੈ, ਬੋਲ ਜਗਦੀਆਂ।